Punjab ਦੇ ਪਿੰਡਾਂ 'ਚ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਵਰਤਮਾਨ ਸਮੇਂ ਪੰਜਾਬ ਭਰ ਵਿੱਚ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਝੋਨੇ ਦੀ ਖਰੀਦ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਪਹਿਲਾਂ ਤੁਹਾਨੂੰ ਤਸਵੀਰਾਂ ਦਾਣਾ ਮੰਡੀ Bathinda ਦੀਆਂ ਦਿਖਾ ਰਿਹਾ ਹੈ, ਜਿੱਥੇ Bathinda ਪ੍ਰਸ਼ਾਸਨ ਵੱਲੋਂ ਪੁਖਤਾ ਜਿਹੜੇ ਪ੍ਰਬੰਧ ਝੋਨੇ ਦੀ ਖਰੀਦ ਨੂੰ ਲੈ ਕੇ ਕੀਤੇ ਗਏ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੂਰੀ ਜਿਹੜੀ ਮੰਡੀ ਹੈ ਤੁਹਾਨੂੰ ਇੱਥੇ ਸਾਫ਼ ਦਿਖਾਈ ਦੇਵੇਗੀ। ਤਸਵੀਰਾਂ ਤੁਹਾਨੂੰ ਇਸ ਟਾਈਮ ਦਾਣਾ ਮੰਡੀ Bathinda ਦੀਆਂ ਦਿਖਾ ਰਿਹਾ ਹੈ, ਜਿੱਥੇ Bathinda ਪ੍ਰਸ਼ਾਸਨ ਵੱਲੋਂ, ਮਾਰਕੀਟ ਕਮੇਟੀ ਵੱਲੋਂ ਪੁਖਤਾ ਜਿਹੜੇ ਝੋਨੇ ਦੀ ਖਰੀਦ ਲਈ ਪੁਖਤਾ ਇੰਤਜ਼ਾਮ ਜਿਹੜੇ ਕਰ ਲਿੱਤੇ ਗਏ ਆ। ਸਾਡੇ ਨਾਲ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਹੈ Baljit Singh Balli ਵੀ ਇੱਥੇ ਮੌਜੂਦ ਹੈ। ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਹੈ ਰਵਿੰਦਰ ਸਿੰਗਲਾ ਵੀ ਸਾਡੇ ਨਾਲ ਇੱਥੇ ਮੌਜੂਦ ਹੈ। ਗੱਲਬਾਤ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਜੋ ਕੱਲ ਤੋਂ ਝੋਨੇ ਦੀ ਜਿਹੜੀ ਖਰੀਦ ਸ਼ੁਰੂ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਾਣਾ ਮੰਡੀ Bathinda ਦੀਆਂ ਦਿਖਾ ਰਿਹਾ। ਸਾਡੇ ਨਾਲ ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਹੈ ਰਵਿੰਦਰ ਸਿੰਗਲਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਿੰਗਲਾ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਕੱਲ ਤੋਂ ਜਿਹੜੀ ਝੋਨੇ ਦੀ ਖਰੀਦ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ?
ਹਾਂਜੀ, ਜਿਵੇਂ ਤੁਸੀਂ ਦੱਸਿਆ, ਕੱਲ ਤੋਂ ਜਿਹੜੀ ਸਰਕਾਰੀ ਖਰੀਦ ਝੋਨੇ ਦੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ।
ਉਸ ਦੇ ਅਨੁਸਾਰ ਹੀ ਸਾਡੇ ਵੱਲੋਂ ਜਿਹੜੇ ਹੈ ਮੰਡੀ ਦੇ ਸੀਜ਼ਨਲ ਅਰੇਂਜਮੈਂਟ ਜਿਹੜੇ ਹੈ, ਉਹ ਸਾਰੇ ਬਿਜਲੀ, ਪਾਣੀ, ਛਾਂ, ਸਾਫ਼ ਸਫਾਈ ਵਾਲੇ ਦੇ ਪ੍ਰਬੰਧ ਜਿਹੜੇ ਹੈ ਮੁਕੰਮਲ ਕਰਾ ਲਏ ਗਏ।
ਪੀਣ ਵਾਲੇ ਪਾਣੀ ਦੀਆਂ ਕਾਫੀ ਪ੍ਰੋਬਲਮਸ ਆਉਂਦੀਆਂ, ਟਾਇਲਟਸ ਦੀਆਂ ਪ੍ਰੋਬਲਮ ਆਉਂਦੀਆਂ, ਲਾਈਟਿੰਗ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ। ਜਦੋਂ ਕਿਸਾਨ ਇੱਥੇ ਆਉਂਦੇ ਆ, ਉਹ ਗੱਲਬਾਤ ਕਰਦੇ ਆ ਵੀ ਸਾਨੂੰ ਕਾਫੀ ਪ੍ਰੋਬਲਮਸ ਆ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਦੇਖੋ, ਸਾਡੇ ਕੋਲੇ ਪੱਕੀਆਂ ਲਾਈਟਾਂ, ਹਾਈ ਮਾਸ ਲਾਈਟਾਂ ਲੱਗੀਆਂ ਹੋਈਆਂ ਨੇ ਜੀ। ਇਹ ਵਰਕਿੰਗ ਨੇ, ਆਪਰੇਸ਼ਨਲ ਨੇ। ਹੋਰ ਹੈ ਇਹਨਾਂ ਦੇ ਲਈ ਜਿਹੜੇ ਸਾਡੇ ਟੈਕਨੀਸ਼ੀਅਨ ਹੈ, ਉਹ ਵੀ ਲਗਾਤਾਰ ਇੱਥੇ ਹੀ ਹੁੰਦੇ ਨੇ ਵੀ ਜੇ ਕੋਈ ਦਿੱਕਤ ਆਉਂਦੀ ਹੈ ਜਾਂ ਹੋਰ ਹੈ, ਨਾਲ ਦੀ ਨਾਲ ਉਹ ਠੀਕ ਕਰਦੇ ਨੇ। ਇਸ ਤੋਂ ਬਿਨਾਂ ਪੱਕੇ ਟਾਇਲਟਸ ਬਣੇ ਹੋਏ ਨੇ, ਉਹਨਾਂ ਦੀ ਸਾਫ਼ ਸਫਾਈ ਕੰਪਲੀਟ ਹੋ ਚੁੱਕੀ ਹੈ, ਉਹ ਵੀ ਰੈਗੂਲਰ ਸਾਫ਼ ਹੁੰਦੇ ਰਹਿਣਗੇ ਜੀ। ਹੋਰ ਹੈ ਤੇ ਬਾਕੀ ਸਫਾਈ ਜਿਹੜੀ ਹੈ ਮੰਡੀ ਦੀ, ਉਹ ਕੰਪਲੀਟ ਹੋ ਚੁੱਕੀ ਹੈ।
ਤੇ ਅੱਜ ਸਫਾਈ ਅਭਿਆਨ ਵੀ ਚਲਾਇਆ ਗਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਟਰੱਕ ਵਗੈਰਾ ਜੇ ਮੰਡੀ 'ਚ ਸੀਗੇ ਜਾਂ ਹੋਰ ਹੈ, ਉਹ ਬਾਹਰ ਕਰਵਾ ਦਿੱਤੇ ਗਏ ਨੇ ਤੇ ਹੁਣ ਮੰਡੀ ਬਿਲਕੁਲ ਪੂਰੀ ਤਰ੍ਹਾਂ ਸਾਫ਼ ਅਸੀਂ ਕਰਵਾ ਦਿੱਤੀ।
ਵੀ ਆਪਾਂ ਕਹਿ ਸਕਦੇ ਹਾਂ ਵੀ ਕਿਸਾਨਾਂ ਨੂੰ ਕੋਈ ਵੀ ਪ੍ਰੋਬਲਮ ਮਾਰਕੀਟ ਕਮੇਟੀ Bathinda ਵੱਲੋਂ ਨਹੀਂ ਆਉਣ ਦਿੱਤੀ ਜਾਵੇਗੀ?
ਨਹੀਂ ਜੀ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ।
ਸਿੰਗਲਾ ਸਾਹਿਬ, ਜੇ ਗੱਲ ਕਰੀਏ, ਜੇ ਜ਼ਿਲ੍ਹਾ ਬਠਿੰਡੇ ਦੀ ਗੱਲ ਕਰੀਏ ਤਾਂ ਕਿੰਨੀਆਂ ਮੰਡੀਆਂ ਜ਼ਿਲ੍ਹਾ ਬਠਿੰਡੇ 'ਚ?
ਜ਼ਿਲ੍ਹਾ ਬਠਿੰਡੇ 'ਚ ਜੀ ਇੱਕ ਸੌ ਬਿਆਸੀ ਮੰਡੀਆਂ ਨੇ ਤੇ ਮਾਰਕੀਟ ਕਮੇਟੀ Bathinda ਦੀ ਜਿਹੜੀਆਂ ਨੇ ਪੰਦਰਾਂ, ਇੱਕ ਮੇਨ ਯਾਰਡ ਤੇ ਚੌਦਾਂ ਮੰਡੀਆਂ ਨੇ।
ਅਹ ਪੁਖਤਾ ਇੰਤਜ਼ਾਮ ਕਰ ਲਿੱਤੇ ਗਏ ਸਾਰੀ ਮੰਡੀਆਂ 'ਚ?
ਜੀ ਬਿਲਕੁਲ, ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕਰ ਲਏ ਗਏ।
ਅੱਛਾ, ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨਾਂ ਨੂੰ ਇਹੀ ਅਪੀਲ ਹੈ ਜੀ, ਜੋ ਫਸਲ ਹੈ ਉਹ ਆਪਾਂ ਇੰਨਾ ਚਿਰ ਪਾਲੀ ਹੈ, ਪੁੱਤਾਂ ਵਾਂਗੂ ਫਸਲ ਪਾਲੀ ਹੈ, ਉਹਨੂੰ ਸੁਕਾ ਕੇ ਲੈ ਕੇ ਆਓ ਮੰਡੀ ਚੋਂ, ਤਾਂ ਜੋ ਉਹਦੀ ਛੇਤੀ ਤੋਂ ਛੇਤੀ ਬੋਲੀ ਹੋ ਸਕੇ ਤੇ ਉਹ ਕਿਸਾਨ ਫ੍ਰੀ ਹੋ ਸਕਣ ਇੱਥੋਂ ਮੰਡੀ ਚੋਂ।
ਬਿਲਕੁਲ ਜੀ ਬਿਲਕੁਲ। ਏਸੀ ਮਾਰਕੀਟ ਕਮੇਟੀ Bathinda ਦੇ ਜਿਹੜੇ ਸੈਕਟਰੀ ਆ ਰਵਿੰਦਰ ਸਿੰਗਲਾ ਤੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ baljit singh balli ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਰ, Bathinda ਪ੍ਰਸ਼ਾਸਨ ਵੱਲੋਂ ਪੁਖਤਾ ਜਿਹੜੇ ਇੰਤਜ਼ਾਮ ਕਰ ਲਿੱਤੇ ਗਏ, ਕੱਲ ਝੋਨੇ ਦੀ ਜਿਹੜੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ, ਮਾਰਕੀਟ ਕਮੇਟੀ ਦੇ ਤੁਸੀਂ ਚੇਅਰਮੈਨ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, punjab ਸਰਕਾਰ ਦੀਆਂ ਹਦਾਇਤਾਂ ਅਨੁਸਾਰ ਤੁਸੀਂ ਦੇਖਿਆ ਵੀ ਸੋਲਾਂ ਤਰੀਕ ਤੋਂ ਲੈ ਕੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾਣ, ਤਾਂ ਸਾਡੀ ਮਾਰਕੀਟ ਕਮੇਟੀ Bathinda ਵੱਲੋਂ ਸਾਰੇ ਹੀ ਪ੍ਰਬੰਧ ਮੁਕੰਮਲ ਕੀਤੇ ਜਾਣ, ਚਾਹੇ ਉਹ ਸਾਫ਼ ਸਫਾਈ ਹੈ, ਚਾਹੇ ਉਹ ਪੀਣ ਵਾਲਾ ਪਾਣੀ ਹੈ, ਚਾਹੇ ਉਹ ਲਾਈਟਿੰਗ ਹੈ, ਚਾਹੇ ਟਾਇਲਟਸ ਵਗੈਰਾ ਹੈਗੀ ਹੈ, ਤਾਂ ਸਾਰੇ ਪ੍ਰਬੰਧ ਮੁਕੰਮਲ ਕੀਤੇ। ਕਿਸਾਨਾਂ ਨੂੰ ਵੀ ਕੋਈ ਵੀ ਪਰੇਸ਼ਾਨੀ ਜਾਂ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਬੱਲੀ ਜੀ, ਜੇ ਗੱਲ ਕਰੀਏ ਕਿਸਾਨਾਂ ਨੂੰ ਖਾਸ ਕਰਕੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਦੋਂ ਮੰਡੀ ਦੇ ਵਿੱਚ ਝੋਨਾ ਲੈ ਕੇ ਆਉਂਦੇ ਆ ਤਾਂ ਉਹਨਾਂ ਨੂੰ ਕਈ ਕਈ ਦਿਨ ਬੈਠਣਾ ਪੈਂਦਾ ਹੈ। ਉਹਦਾ ਕਾਰਨ ਇੱਕੋ ਹੈ ਵੀ ਉਹਦਾ ਮੋਇਸਚਰ ਜ਼ਿਆਦਾ ਹੁੰਦਾ ਹੈ, ਤਾਂ ਇੱਕ ਤੈਅ ਪੈਮਾਨਾ ਹੁੰਦਾ ਵੀ ਸਤਾਰਾਂ ਮੋਇਸਚਰ ਹੈ, ਉਸ ਤੋਂ ਥੱਲੇ ਹੀ ਜਿਹੜੀ ਝੋਨੇ ਦੀ ਖਰੀਦ ਹੁੰਦੀ ਹੈ। ਤਾਂ ਉਹਨਾਂ ਨੂੰ ਅਪੀਲ ਹੈ ਵੀ ਮੰਡੀ ਦੇ ਵਿੱਚ ਜਦੋਂ ਲੈ ਕੇ ਆਉਣ ਤਾਂ ਸੁੱਕਾ ਝੋਨਾ ਲੈ ਕੇ ਆਉਣ ਜਾਂ ਸਤਾਰਾਂ ਤੋਂ ਜਾਂ ਸਤਾਰਾਂ ਤੋਂ ਘੱਟ ਜਿਹੜਾ ਮੋਇਸਚਰ ਵਾਲਾ ਉਹ ਝੋਨਾ ਲੈ ਕੇ ਆਉਣ, ਤਾਂ ਜੋ ਉਹਨਾਂ ਦੀ ਇੱਥੇ ਸਮੇਂ ਦੀ ਬਚਤ ਹੋਵੇ, ਖੱਜਲ ਖੁਆਰੀ ਨਾ ਹੋਵੇ, ਸਮੇਂ ਸਿਰ ਆਪਦੇ ਘਰ ਜਾਣ ਜੀ।
ਕਈ ਕਿਸਾਨ ਮੰਡੀਆਂ ਚ ਆ ਕੇ ਆਪਦੀਆਂ ਪ੍ਰੋਬਲਮਾਂ ਦੱਸਦੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡਾ ਦਫ਼ਤਰ ਹੈ ਮਾਰਕੀਟ ਕਮੇਟੀ Bathinda ਦਾ, ਇੱਥੋਂ ਤੁਸੀਂ ਦੇਖੋ ਵੀ ਚਾਰ ਕਦਮ ਦੂਰ ਹੀ ਹੈ। ਪਹਿਲੀ ਗੱਲ ਤਾਂ ਕੋਈ ਐਸੀ ਦਿੱਕਤ ਆਉਣੀ ਨਹੀਂ, ਨਾ ਹੀ ਆਉਣ ਦਿੱਤੀ ਜਾਊਗੀ। ਸਾਡਾ ਸਟਾਫ ਸਾਰਾ ਮੁਕੰਮਲ ਹੈ, ਮੁਸਤੈਦ ਹੈ, ਹਰ ਸਮਾਂ ਹਾਜ਼ਰ ਰਹਿੰਦਾ ਹੈ।
ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਸਾਡਾ ਦਫ਼ਤਰ ਨਾਲ ਹੈ, ਸਾਡਾ ਸੈਕਟਰੀ ਸਾਹਿਬ ਨੇ ਮੈਂ ਹੈ, ਤਾਂ ਸਾਡੇ ਤੇ ਕੰਟੈਕਟ ਵੀ ਕਰ ਸਕਦੇ ਨੇ, ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਤਾਂ ਕੋਈ ਵੀ ਮੁਸ਼ਕਲ ਉਹਨਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ।
ਬੱਲੀ ਜੀ, ਜੇ ਗੱਲ ਕਰੀਏ, ਲਗਾਤਾਰ ਤੁਹਾਨੂੰ ਪਤਾ ਹੈ ਪੰਜਾਬ 'ਚ ਬਰਸਾਤਾਂ ਦਾ ਜਿਹੜਾ ਮੌਸਮ ਚੱਲ ਰਿਹਾ ਹੈ, ਬਰਸਾਤਾਂ ਨੂੰ ਲੈ ਕੇ ਵੀ ਕੋਈ ਖਾਸ ਪ੍ਰਬੰਧ ਕੀਤੇ ਗਏ ਆ?
ਹਾਂ ਬਿਲਕੁਲ, ਤੁਸੀਂ ਦੇਖਣਾ ਜਿਵੇਂ ਸਾਰਾ ਪੰਜਾਬ ਹੀ ਹੜ੍ਹ ਦੀ ਮਾਰ ਹੇਠਾਂ ਰਿਹਾ, ਪਰ ਆਪਣੀ ਖੁਸ਼ ਕਿਸਮਤੀ ਕਹਾਂਗੇ ਵੀ Bathinda ਜ਼ਿਲ੍ਹਾ ਇਸ ਤੋਂ ਥੋੜ੍ਹਾ ਜਿਹਾ ਵਧੀਆ ਪ੍ਰਮਾਤਮਾ ਨੇ ਕਿਰਪਾ ਰੱਖੀ ਹੈ। ਤਾਂ ਫਿਰ ਵੀ ਜੇ ਕੋਈ ਬਾਰਿਸ਼ ਵਗੈਰਾ ਦਾ ਇਦਾਂ ਦਾ ਕੋਈ ਆਉਂਦਾ ਤਾਂ ਸਾਰੇ ਆੜ੍ਹਤੀ ਵੀਰਾਂ ਨੂੰ ਕਿਹਾ ਗਿਆ ਵੀ ਫਸਲ ਢੱਕਣ ਦੇ ਲਈ, ਜਿੰਸ ਨੂੰ ਢੱਕਣ ਦੇ ਲਈ ਤਰਪਾਲਾਂ ਦਾ ਪ੍ਰੋਪਰ ਪ੍ਰਬੰਧ ਕੀਤਾ ਜਾ ਚੁੱਕਿਆ ਹੈ।
ਬਿਲਕੁਲ ਜੀ ਬਿਲਕੁਲ। ਏਸੀ ਮਾਰਕੀਟ ਕਮੇਟੀ Bathinda ਦੇ ਚੇਅਰਮੈਨ baljit singh balli ਅਤੇ ਮਾਰਕੀਟ ਕਮੇਟੀ Bathinda ਦੇ ਜਿਹੜੇ ਸੈਕਟਰੀ ਹੈ ਰਵਿੰਦਰ ਸਿੰਘ ਸਿੰਗਲਾ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਕਿਸਾਨਾਂ ਨੂੰ ਝੋਨੇ ਦੀ ਖਰੀਦ ਨੂੰ ਲੈ ਕੇ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda. ਝੋਨੇ ਦੀ ਖਰੀਦ ਨੂੰ ਲੈ ਕੇ Bathinda ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਪਹਿਲਾਂ ਤੁਹਾਨੂੰ ਤਸਵੀਰਾਂ ਦਾਣਾ ਮੰਡੀ Bathinda ਦੀਆਂ ਦਿਖਾ ਰਿਹਾ, ਜਿੱਥੇ Bathinda ਪ੍ਰਸ਼ਾਸਨ ਵੱਲੋਂ ਪੁਖਤਾ ਜਿਹੜੇ ਪ੍ਰਬੰਧ ਝੋਨੇ ਦੀ ਖਰੀਦ ਨੂੰ ਲੈ ਕੇ ਕੀਤੇ ਗਏ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰੀ ਜਿਹੜੀ ਮੰਡੀ ਹੈ ਤੁਹਾਨੂੰ ਇੱਥੇ ਸਾਫ਼ ਦਿਖਾਈ ਦੇਵੇਗੀ। ਤਸਵੀਰਾਂ ਤੁਹਾਨੂੰ ਇਸ ਟਾਈਮ ਦਾਣਾ ਮੰਡੀ Bathinda ਦੀਆਂ ਦਿਖਾ ਰਿਹਾ, ਜਿੱਥੇ Bathinda ਪ੍ਰਸ਼ਾਸਨ ਵੱਲੋਂ, ਮਾਰਕੀਟ ਕਮੇਟੀ ਵੱਲੋਂ ਪੁਖਤਾ ਜਿਹੜੇ ਝੋਨੇ ਦੀ ਖਰੀਦ ਲਈ ਪੁਖਤਾ ਇੰਤਜ਼ਾਮ ਜਿਹੜੇ ਕਰ ਲਿੱਤੇ ਗਏ ਆ। ਸਾਡੇ ਨਾਲ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਹੈ baljit singh balli ਵੀ ਇੱਥੇ ਮੌਜੂਦ ਹੈ, ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਹੈ ਰਵਿੰਦਰ ਸਿੰਗਲਾ ਵੀ ਸਾਡੇ ਨਾਲ ਇੱਥੇ ਮੌਜੂਦ ਹੈ। ਗੱਲਬਾਤ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਜੋ ਕੱਲ ਤੋਂ ਝੋਨੇ ਦੀ ਜਿਹੜੀ ਖਰੀਦ ਸ਼ੁਰੂ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਾਣਾ ਮੰਡੀ Bathinda ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਹੈ ਰਵਿੰਦਰ ਸਿੰਗਲਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਿੰਗਲਾ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਕੱਲ ਤੋਂ ਜਿਹੜੀ ਝੋਨੇ ਦੀ ਖਰੀਦ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ?
ਹਾਂਜੀ, ਜਿਵੇਂ ਤੁਸੀਂ ਦੱਸਿਆ, ਕੱਲ ਤੋਂ ਜਿਹੜੀ ਸਰਕਾਰੀ ਖਰੀਦ ਝੋਨੇ ਦੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਉਸ ਦੇ ਅਨੁਸਾਰ ਹੀ ਸਾਡੇ ਵੱਲੋਂ ਜਿਹੜੇ ਹੈ ਮੰਡੀ ਦੇ ਸੀਜ਼ਨਲ ਅਰੇਂਜਮੈਂਟ ਜਿਹੜੇ ਹੈ ਉਹ ਸਾਰੇ ਬਿਜਲੀ, ਪਾਣੀ, ਛਾਂ, ਸਾਫ਼ ਸਫਾਈ ਵਾਲੇ ਦੇ ਪ੍ਰਬੰਧ ਜਿਹੜੇ ਹੈ ਮੁਕੰਮਲ ਕਰਾ ਲਏ ਗਏ।
ਪੀਣ ਵਾਲੇ ਪਾਣੀ ਦੀਆਂ ਕਾਫੀ ਪ੍ਰੋਬਲਮਸ ਆਉਂਦੀਆਂ, ਟਾਇਲਟਸ ਦੀਆਂ ਪ੍ਰੋਬਲਮ ਆਉਂਦੀਆਂ, ਲਾਈਟਿੰਗ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ। ਜਦੋਂ ਕਿਸਾਨ ਇੱਥੇ ਆਉਂਦੇ ਆ, ਉਹ ਗੱਲਬਾਤ ਕਰਦੇ ਆ ਵੀ ਸਾਨੂੰ ਕਾਫੀ ਪ੍ਰੋਬਲਮਸ ਆ ਰਹੀਆਂ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਦੇਖੋ, ਸਾਡੇ ਕੋਲੇ ਪੱਕੀਆਂ ਲਾਈਟਾਂ, ਹਾਈ ਮਾਸ ਲਾਈਟਾਂ ਲੱਗੀਆਂ ਹੋਈਆਂ ਨੇ ਜੀ, ਇਹ ਵਰਕਿੰਗ ਨੇ, ਆਪਰੇਸ਼ਨਲ ਨੇ ਹੋਰ ਹੈ। ਇਹਨਾਂ ਦੇ ਲਈ ਜਿਹੜੇ ਸਾਡੇ ਟੈਕਨੀਸ਼ੀਅਨ ਹੈ ਉਹ ਵੀ ਲਗਾਤਾਰ ਇੱਥੇ ਹੀ ਹੁੰਦੇ ਨੇ ਵੀ ਜੇ ਕੋਈ ਦਿੱਕਤ ਆਉਂਦੀ ਹੈ ਜਾਂ ਹੋਰ ਹੈ, ਨਾਲ ਦੀ ਨਾਲ ਉਹ ਠੀਕ ਕਰਦੇ ਨੇ। ਇਸ ਤੋਂ ਬਿਨਾਂ ਪੱਕੇ ਟਾਇਲਟਸ ਬਣੇ ਹੋਏ ਨੇ, ਉਹਨਾਂ ਦੀ ਸਾਫ਼ ਸਫਾਈ ਕੰਪਲੀਟ ਹੋ ਚੁੱਕੀ ਹੈ, ਉਹ ਵੀ ਰੈਗੂਲਰ ਸਾਫ਼ ਹੁੰਦੇ ਰਹਿਣਗੇ ਜੀ ਹੋਰ ਹੈ। ਤੇ ਬਾਕੀ ਸਫਾਈ ਜਿਹੜੀ ਹੈ ਮੰਡੀ ਦੀ ਉਹ ਕੰਪਲੀਟ ਹੋ ਚੁੱਕੀ ਹੈ।
ਤੇ ਅੱਜ ਸਫਾਈ ਅਭਿਆਨ ਵੀ ਚਲਾਇਆ ਗਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਸਾਰੇ ਟਰੱਕ ਵਗੈਰਾ ਜੇ ਮੰਡੀ 'ਚ ਸੀਗੇ ਜਾਂ ਹੋਰ ਆ ਉਹ ਬਾਹਰ ਕਰਵਾ ਦਿੱਤੇ ਗਏ ਨੇ ਤੇ ਹੁਣ ਮੰਡੀ ਬਿਲਕੁਲ ਪੂਰੀ ਤਰ੍ਹਾਂ ਸਾਫ਼ ਅਸੀਂ ਕਰਵਾ ਦਿੱਤੀ।
ਵੀ ਆਪਾਂ ਕਹਿ ਸਕਦੇ ਹਾਂ ਵੀ ਕਿਸਾਨਾਂ ਨੂੰ ਕੋਈ ਵੀ ਪ੍ਰੋਬਲਮ ਮਾਰਕੀਟ ਕਮੇਟੀ Bathinda ਵੱਲੋਂ ਨਹੀਂ ਆਉਣ ਦਿੱਤੀ ਜਾਵੇਗੀ?
ਨਹੀਂ ਜੀ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ।
ਸਿੰਗਲਾ ਸਾਹਿਬ, ਜੇ ਗੱਲ ਕਰੀਏ, ਜੇ ਜ਼ਿਲ੍ਹਾ ਬਠਿੰਡੇ ਦੀ ਗੱਲ ਕਰੀਏ ਤਾਂ ਕਿੰਨੀਆਂ ਮੰਡੀਆਂ ਜ਼ਿਲ੍ਹਾ ਬਠਿੰਡੇ 'ਚ?
ਜ਼ਿਲ੍ਹਾ ਬਠਿੰਡੇ 'ਚ ਜੀ ਇੱਕ ਸੌ ਬਿਆਸੀ ਮੰਡੀਆਂ ਨੇ ਤੇ ਮਾਰਕੀਟ ਕਮੇਟੀ Bathinda ਦੀਆਂ ਜਿਹੜੀਆਂ ਨੇ ਪੰਦਰਾਂ, ਇੱਕ ਮੇਨ ਯਾਰਡ ਦੇ ਚੌਦਾਂ ਮੰਡੀਆਂ ਨੇ।
ਅਹ ਪੁਖਤਾ ਇੰਤਜ਼ਾਮ ਕਰ ਲਿੱਤੇ ਗਏ ਸਾਰੀ ਮੰਡੀਆਂ 'ਚ?
ਜੀ ਬਿਲਕੁਲ, ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕਰ ਲਏ ਗਏ।
ਅੱਛਾ, ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨਾਂ ਨੂੰ ਇਹੀ ਅਪੀਲ ਹੈ ਜੀ, ਜੋ ਫਸਲ ਹੈ ਉਹ ਆਪਾਂ ਇੰਨਾ ਚਿਰ ਪਾਲੀ ਹੈ, ਪੁੱਤਾਂ ਵਾਂਗੂ ਫਸਲ ਪਾਲੀ ਹੈ, ਉਹਨੂੰ ਸੁਕਾ ਕੇ ਲੈ ਕੇ ਆਓ ਮੰਡੀ ਚੋਂ ਤਾਂ ਜੋ ਉਹਦੀ ਛੇਤੀ ਤੋਂ ਛੇਤੀ ਬੋਲੀ ਹੋ ਸਕੇ ਤੇ ਉਹ ਕਿਸਾਨ ਫ੍ਰੀ ਹੋ ਸਕਣ ਇੱਥੋਂ ਮੰਡੀ ਚੋਂ।
ਬਿਲਕੁਲ ਜੀ ਬਿਲਕੁਲ। ਏਸੀ ਮਾਰਕੀਟ ਕਮੇਟੀ Bathinda ਦੇ ਜਿਹੜੇ ਸੈਕਟਰੀ ਆ ਰਵਿੰਦਰ ਸਿੰਗਲਾ ਤੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ Baljit Singh Balli ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਰ, Bathinda ਪ੍ਰਸ਼ਾਸਨ ਵੱਲੋਂ ਪੁਖਤਾ ਜਿਹੜੇ ਇੰਤਜ਼ਾਮ ਕਰ ਲਿੱਤੇ ਗਏ, ਕੱਲ ਝੋਨੇ ਦੀ ਜਿਹੜੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ, ਮਾਰਕੀਟ ਕਮੇਟੀ ਦੇ ਤੁਸੀਂ ਚੇਅਰਮੈਨ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, punjab ਸਰਕਾਰ ਦੀਆਂ ਹਦਾਇਤਾਂ ਨੂੰ ਤੁਸੀਂ ਦੇਖਿਆ ਵੀ ਸੋਲਾਂ ਤਰੀਕ ਤੋਂ ਲੈ ਕੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾਣ, ਤਾਂ ਸਾਡੀ ਮਾਰਕੀਟ ਕਮੇਟੀ Bathinda ਵੱਲੋਂ ਸਾਰੇ ਹੀ ਪ੍ਰਬੰਧ ਮੁਕੰਮਲ ਕੀਤੇ ਜਾਣ, ਚਾਹੇ ਉਹ ਸਾਫ਼ ਸਫਾਈ ਹੈ, ਚਾਹੇ ਉਹ ਪੀਣ ਵਾਲਾ ਪਾਣੀ ਹੈ, ਚਾਹੇ ਉਹ ਲਾਈਟਿੰਗ ਹੈ, ਚਾਹੇ ਟਾਇਲਟਸ ਵਗੈਰਾ ਹੈਗੀ ਹੈ, ਤਾਂ ਸਾਰੇ ਪ੍ਰਬੰਧ ਮੁਕੰਮਲ ਕੀਤੇ। ਕਿਸਾਨਾਂ ਨੂੰ ਵੀ ਕੋਈ ਪਰੇਸ਼ਾਨੀ ਜਾਂ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਬੱਲੀ ਜੀ, ਜੇ ਗੱਲ ਕਰੀਏ ਕਿਸਾਨਾਂ ਨੂੰ ਖਾਸ ਕਰਕੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਦੋਂ ਮੰਡੀ ਦੇ ਵਿੱਚ ਝੋਨਾ ਲੈ ਕੇ ਆਉਂਦੇ ਆ ਤਾਂ ਉਹਨਾਂ ਨੂੰ ਕਈ ਕਈ ਦਿਨ ਬੈਠਣਾ ਪੈਂਦਾ ਹੈ। ਉਹਦਾ ਕਾਰਨ ਇੱਕੋ ਹੈ ਵੀ ਉਹਦਾ ਮੋਇਸਚਰ ਜ਼ਿਆਦਾ ਹੁੰਦਾ ਹੈ, ਤਾਂ ਇੱਕ ਤੈਅ ਪੈਮਾਨਾ ਹੁੰਦਾ ਵੀ ਸਤਾਰਾਂ ਮੋਇਸਚਰ ਹੈ, ਉਸ ਤੋਂ ਥੱਲੇ ਹੀ ਜਿਹੜੀ ਝੋਨੇ ਦੀ ਖਰੀਦ ਹੁੰਦੀ ਹੈ। ਤਾਂ ਉਹਨਾਂ ਨੂੰ ਅਪੀਲ ਹੈ ਵੀ ਮੰਡੀ ਦੇ ਵਿੱਚ ਜਦੋਂ ਲੈ ਕੇ ਆਉਣ ਤਾਂ ਸੁੱਕਾ ਝੋਨਾ ਲੈ ਕੇ ਆਉਣ ਜਾਂ ਸਤਾਰਾਂ ਤੋਂ ਜਾਂ ਸਤਾਰਾਂ ਤੋਂ ਘੱਟ ਜਿਹੜਾ ਮੋਇਸਚਰ ਵਾਲਾ ਉਹ ਝੋਨਾ ਲੈ ਕੇ ਆਉਣ, ਤਾਂ ਜੋ ਉਹਨਾਂ ਦੀ ਇੱਥੇ ਸਮੇਂ ਦੀ ਬਚਤ ਹੋਵੇ, ਖੱਜਲ ਖੁਆਰੀ ਨਾ ਹੋਵੇ, ਸਮੇਂ ਸਿਰ ਆਪਦੇ ਘਰ ਜਾਣ ਜੀ।
ਕਈ ਕਿਸਾਨ ਮੰਡੀਆਂ 'ਚ ਆ ਕੇ ਆਪਦੀਆਂ ਪ੍ਰੋਬਲਮਾਂ ਦੱਸਦੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡਾ ਦਫ਼ਤਰ ਹੈ ਮਾਰਕੀਟ ਕਮੇਟੀ Bathinda ਦਾ, ਇੱਥੋਂ ਤੁਸੀਂ ਦੇਖੋ ਵੀ ਚਾਰ ਕਦਮ ਦੂਰ ਹੀ ਹੈ। ਪਹਿਲੀ ਗੱਲ ਤਾਂ ਕੋਈ ਐਸੀ ਦਿੱਕਤ ਆਉਣੀ ਨਹੀਂ, ਨਾ ਹੀ ਆਉਣ ਦਿੱਤੀ ਜਾਊਗੀ। ਸਾਡਾ ਸਟਾਫ ਸਾਰਾ ਮੁਕੰਮਲ ਹੈ, ਮੁਸਤੈਦ ਹੈ, ਹਰ ਸਮਾਂ ਹਾਜ਼ਰ ਰਹਿੰਦਾ ਹੈ। ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਸਾਡਾ ਦਫ਼ਤਰ ਨਾਲ ਹੈ, ਸਾਡਾ ਸੈਕਟਰੀ ਸਾਹਿਬ ਨੇ ਮੈਂ ਹੈ, ਤਾਂ ਸਾਡੇ ਤੇ ਕੰਟੈਕਟ ਵੀ ਕਰ ਸਕਦੇ ਨੇ, ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਤਾਂ ਕੋਈ ਵੀ ਮੁਸ਼ਕਲ ਉਹਨਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ।
ਬੱਲੀ ਜੀ, ਜੇ ਗੱਲ ਕਰੀਏ ਲਗਾਤਾਰ ਤੁਹਾਨੂੰ ਪਤਾ punjab 'ਚ ਬਰਸਾਤਾਂ ਦਾ ਜਿਹੜਾ ਮੌਸਮ ਚੱਲ ਰਿਹਾ ਹੈ, ਬਰਸਾਤਾਂ ਨੂੰ ਲੈ ਕੇ ਵੀ ਕੋਈ ਖਾਸ ਪ੍ਰਬੰਧ ਕੀਤੇ ਗਏ ਆ?
ਹਾਂ ਬਿਲਕੁਲ, ਤੁਸੀਂ ਦੇਖਣਾ ਜਿਵੇਂ ਸਾਰਾ punjab ਹੀ ਹੜ੍ਹ ਦੀ ਮਾਰ ਹੇਠਾਂ ਰਿਹਾ, ਪਰ ਆਪਣੀ ਖੁਸ਼ ਕਿਸਮਤੀ ਕਹਾਂਗੇ ਵੀ Bathinda ਜ਼ਿਲ੍ਹਾ ਇਸ ਤੋਂ ਥੋੜ੍ਹਾ ਜਿਹਾ ਵਧੀਆ ਪ੍ਰਮਾਤਮਾ ਨੇ ਕਿਰਪਾ ਰੱਖੀ ਹੈ। ਤਾਂ ਫਿਰ ਵੀ ਜੇ ਕੋਈ ਬਾਰਿਸ਼ ਵਗੈਰਾ ਦਾ ਇੱਦਾਂ ਦਾ ਕੋਈ ਆਉਂਦਾ ਤਾਂ ਸਾਰੇ ਆੜ੍ਹਤੀ ਵੀਰਾਂ ਨੂੰ ਕਿਹਾ ਗਿਆ ਵੀ ਫਸਲ ਢੱਕਣ ਦੇ ਲਈ, ਜਿੰਸ ਨੂੰ ਢੱਕਣ ਦੇ ਲਈ ਤਰਪਾਲਾਂ ਦਾ ਪ੍ਰੋਪਰ ਪ੍ਰਬੰਧ ਕੀਤਾ ਜਾ ਚੁੱਕਿਆ ਹੈ।
ਬਿਲਕੁਲ ਜੀ ਬਿਲਕੁਲ। ਏਸੀ ਮਾਰਕੀਟ ਕਮੇਟੀ Bathinda ਦੇ ਚੇਅਰਮੈਨ Baljit Singh Balli ਅਤੇ ਮਾਰਕੀਟ ਕਮੇਟੀ Bathinda ਦੇ ਜਿਹੜੇ ਸੈਕਟਰੀ ਹੈ ਰਵਿੰਦਰ ਸਿੰਘ ਸਿੰਗਲਾ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਕਿਸਾਨਾਂ ਨੂੰ ਝੋਨੇ ਦੀ ਖਰੀਦ ਨੂੰ ਲੈ ਕੇ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, Bathinda.